ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਮਹਾ ਪੰਚਾਇਤ ਬਰਨਾਲੇ ਦੇ ਵਿੱਚ ਰੱਖੀ ਗਈ ਹੈ ਜੀ, ਉਸ ਸਬੰਧ ਦੇ ਵਿੱਚ ਬਾਣੀਆਂ ਤੇ ਮਧੀਰ ਬੱਸ ਲੈ ਕੇ ਤੁਰਦੇ ਆ ਜੀ ਅਸੀਂ ਇਸ ਟਾਈਮ ਬਰਨਾਲੇ ਦੇ ਵਿੱਚ ਜਾਣ ਵਾਸਤੇ, ਜਿਹੜੀਆਂ ਕਿ ਸਾਡੀਆਂ ਅਧੂਰੀਆਂ ਪਈਆਂ ਮੰਗਾਂ ਉਹ ਮਨਾਉਣ ਦੀ ਖਾਤਰ ਸਰਕਾਰ ਤੇ ਦਬਾਅ ਬਣਾ ਸਕੀਏ। ਉਹ ਮਹਾ ਪੰਚਾਇਤ ਇਸ ਵਾਸਤੇ ਹੈ ਜੀ। ਜਿਹੜੀਆਂ ਕਿ ਸਾਡੇ ਤੇ ਕਈ ਕਾਨੂੰਨ ਐਵੇਂ ਥੋਪੇ ਜਾਂਦੇ ਆ, ਜਿਵੇਂ ਸਾਡੇ ਤੇ ਪੱਚੀ ਸੌ ਰੁਪਈਆ ਜੁਰਮਾਨਾ ਹੋ ਗਿਆ ਕਈ ਕਿਸਾਨਾਂ ਨੂੰ, ਜਾਂ ਤਾਂ ਅਸੀਂ ਸਰਕਾਰ ਦੀ ਗੱਲ ਮੰਨ ਕੇ ਪਰਾਲੀ ਵਿੱਚ ਸੁਪਰ ਸੀਡਰ ਨਾਲ ਵਾਹ ਕੇ ਬੀਜੀ ਸੀਗੀ ਕਣਕ, ਉਸ ਕਣਕ ਨੂੰ ਸੁੰਡੀ ਪੈ ਗਈ, ਉਹਦਾ ਮੁਆਵਜ਼ਾ ਲੈਣ ਦੀ ਖਾਤਰ ਅਸੀਂ ਦਬਾਅ ਬਣਾ ਸਕੀਏ। ਇਹ ਕਾਫੀ ਸਾਡੀਆਂ ਮੰਗਾਂ, ਜਿਵੇਂ ਕਿ ਪਟਿਆਲੇ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਉੱਥੇ ਬੈਠ ਕੇ ਭੁੱਖ ਹੜਤਾਲ ਤੇ ਆਪਣੀਆਂ ਕਈ ਮੰਗਾਂ ਉੱਥੇ ਪਹਿਲਾਂ ਵੀ ਕਰਾ ਕੇ ਲਿਆਏ ਆ, ਜਿਵੇਂ ਆਪਣੇ ਲਿਫਟ ਪੰਪਾਂ ਦੇ ਬਿੱਲ ਮਾਫ ਹੋ ਗਏ, ਜਾਂ ਸਾਡਾ ਜਿਹੜਾ ਕਨੈਕਸ਼ਨ ਸੀ ਅਸੀਂ ਕਿਸੇ ਵੀ ਖੇਤ ਦੇ ਵਿੱਚ ਲਿਜਾਣਾ ਸੀਗਾ ਉਦੋਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਲੱਗਦੇ, ਜਿਹੜਾ ਕਿ ਅਸੀਂ ਇਸ ਟਾਈਮ ਹੁਣ ਫ੍ਰੀ ਲਿਜਾ ਸਕਦੇ ਹਾਂ। ਕਈ ਸਾਡੀਆਂ ਕਿਸਾਨੀ ਨਾਲ ਮੰਗਾਂ ਜਿਹੜੀਆਂ ਜੁੜੀਆਂ ਹੋਈਆਂ ਉਹ ਹੈਗੀਆਂ, ਜਿਵੇਂ ਸਾਡੀ ਕਣਕ ਦਾ ਸੱਤ ਸੌ ਰੁਪਈਆ ਰੇਟ ਘਟਣ ਲੱਗਿਆ ਜੀ, ਜਾਂ ਸਾਡੀ ਜਿਹੜੀ ਝੋਨੇ ਦੀ ਐਨ ਐਸ ਪੀ ਤੋੜਨ ਵਾਸਤੇ ਸਰਕਾਰ ਕਈ ਯਤਨ ਕਰੀ ਜਾਂਦੀ ਹੈ, ਉਹਨਾਂ ਦਾ ਕਰਕੇ ਸਾਰੇ ਕਿਸਾਨਾਂ ਦਾ ਅੱਜ ਬਹੁਤ ਭਾਰੀ ਇਕੱਠ ਹੈ ਜੀ ਉੱਥੇ। ਇੱਕ ਸਰਕਾਰ ਨੂੰ, ਮੋਦੀ ਸਰਕਾਰ ਨੂੰ ਵੀ ਵਿਖਾਉਣਾ ਕਿ ਜਿਹੜਾ ਕਿ ਪੰਜਾਬ ਬਹੁਤ ਵੱਡੀ ਚੀਜ਼ ਆ, ਇਹਨਾਂ ਦਾ ਏਕਾ ਬਹੁਤ ਜ਼ਿਆਦਾ ਹੈ, ਅਸੀਂ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਮਨਾ ਸਕੀਏ।
ਪ੍ਰਧਾਨ ਜੀ, ਅੱਜ ਵੱਡਾ ਇਕੱਠ ਕਰਕੇ ਕੀ ਦਿੱਲੀ ਨੂੰ ਜਾਣ ਦਾ ਵੀ ਐਲਾਨ ਹੋ ਸਕਦਾ ਜੀ?
ਦਿੱਲੀ ਨੂੰ ਜਾਣ ਦਾ ਐਲਾਨ ਸਾਡੀ ਜਿਹੜੀ ਕਿ ਕਮੇਟੀ ਆ, ਉਸ ਕਮੇਟੀ ਨੇ ਐਲਾਨ ਤਾਂ ਕਰਤਾ ਜੀ ਤੇਰਾਂ ਤਰੀਕ ਦਾ, ਤੇ ਪਰ ਅੱਜ ਇਹ ਵੇਖਦੇ ਆ ਵੀ ਇਹ ਸਰਕਾਰ ਝੁਕਦੀ ਆ ਤਾਂ ਫਿਰ ਸਾਨੂੰ ਨਾ ਉੱਥੇ ਮਜਬੂਰਨ ਜਾਣਾ ਪਵੇ ਦਿੱਲੀ ਦੇ ਵਿੱਚ। ਜੇਕਰ ਸਰਕਾਰ ਨਹੀਂ ਕਿਸੇ ਗੱਲ ਤੇ ਮੰਨਦੀ, ਫਿਰ ਅਸੀਂ ਛੇ ਛੇ ਮਹੀਨਿਆਂ ਦਾ ਰਾਸ਼ਨ ਦੋ ਦੋ ਟਰਾਲੀਆਂ ਅੱਗੇ ਵਾਂਗੂ ਪਾ ਕੇ ਟਰੈਕਟਰਾਂ ਦੇ ਮਗਰ ਤੇ ਅੱਗੇ ਵਾਂਗੂ ਤੰਬੂ ਲਾ ਕੇ ਉੱਥੇ ਸਾਨੂੰ ਪਲਾਂ ਦੀ ਸਾਲ ਬਹਿਣਾ ਪਵੇ, ਦੋ ਸਾਲ ਬਹਿਣਾ ਪਵੇ, ਇਹ ਮੋਦੀ ਸਰਕਾਰ ਨੂੰ ਅੱਗੇ ਵਾਂਗੂ ਫਿਰ ਅਸੀਂ ਇਹਦੀ ਨੀਵੀਂ ਪਵਾ ਕੇ ਆਵਾਂਗੇ, ਤਾਂ ਧੌਣ ਤੋਂ ਕਿੱਲਾ ਕੱਢ ਕੇ ਆਉਣਾ ਜੀ।
ਪ੍ਰਧਾਨ ਜੀ, ਅੱਜ ਬਰਨਾਲੇ 'ਚ ਕਿੰਨਾ ਇਕੱਠ ਕਿਸਾਨਾਂ ਦਾ ਹੋ ਸਕਦਾ? ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਦਿੰਦੇ ਨਾ ਵੀ ਬੰਦੇ ਤੁਹਾਨੂੰ ਇਕੱਠੇ ਕਰਨੇ ਔਖੇ ਹੋ ਜਾਣਗੇ ਧਰਨੇ ਵਾਸਤੇ।
ਇਕੱਠਿਆਂ ਦਾ ਉਹਨਾਂ ਨੂੰ ਕਈ ਸਾਡੀਆਂ ਅੱਗੇ ਵੀ ਮਹਾ ਪੰਚਾਇਤਾਂ ਹੋਈਆਂ ਜੀ, ਉੱਥੇ ਵੀ ਇਹਨੂੰ ਪਤਾ ਤਾਂ ਲੱਗ ਹੀ ਗਿਆ, ਪਰ ਜਿਹੜੀ ਸਰਕਾਰ ਆ, ਸਰਕਾਰ ਨੂੰ ਇਹਨਾਂ ਨੂੰ ਆਏ ਹੁੰਦਾ ਵੀ ਅਸੀਂ ਖਬਰਾਂ ਬਿਆਨ ਕਰਕੇ ਹੀ ਬਚ ਜਾਂਗੇ, ਪਰ ਬਚਣ ਨਹੀਂ ਦਿੰਦੇ। ਇਹ ਲੋਕ ਬਹੁਤ ਸਿਆਣੇ ਹੋ ਗਏ। ਅੱਗੇ ਇਹ ਲੋਕ ਸੀਗੇ ਭੋਲੇ ਭਾਲੇ, ਇਹਨਾਂ ਨੂੰ ਲੁੱਟੀ ਤੇ ਕੁੱਟੀ ਜਾਂਦੀਆਂ ਸੀ ਸਰਕਾਰਾਂ, ਪਰ ਹੁਣ ਲੋਕ ਜਾਗਰੂਕ ਹੋ ਗਏ, ਜਿਹਦਾ ਕਿ ਸਾਡਾ ਜਿਹੜਾ ਵੱਡਾ ਅੰਦੋਲਨ ਦਿੱਲੀ ਦੇ ਵਿੱਚ ਹੋਇਆ, ਉਸ ਦਿੱਲੀ ਨੇ ਬੜਾ ਯੋਗਦਾਨ ਪਾਇਆ, ਲੋਕਾਂ ਨੂੰ ਇੱਕ ਕਰਤਾ। ਉਸ ਦੇ ਵਿੱਚ ਬਹੁਤ ਜ਼ਿਆਦਾ ਸਾਡਾ ਮੋਹ ਤੇ ਪਿਆਰ ਤੇ ਸਤਿਕਾਰ ਬਚਿਆ ਸਾਡਾ। ਹੁਣ ਜਿਵੇਂ ਹਰਿਆਣੇ ਨੇ ਬੜੀ ਥਾਪੀ ਮਾਰੀ ਹੈ ਵੀ ਅਸੀਂ ਤੁਹਾਡੇ ਬਰਾਬਰ ਚੱਲਾਂਗੇ, ਸਾਰਾ ਸਤਿਕਾਰ ਕਰਾਂਗੇ ਤੁਹਾਡਾ। ਅੱਗੇ ਦਾ ਇਕੱਲਾ ਪੰਜਾਬ ਹੀ ਤੁਰਿਆ ਸੀ, ਉਦੋਂ ਹਰਿਆਣੇ ਦੇ ਵਿੱਚ ਬੜੇ ਕਿਸਾਨਾਂ ਦੇ ਸਾਡਿਆਂ ਦੇ ਪਰਚੇ ਪਾਏ ਗਏ ਸੀ, ਉਹ ਵਿਚਾਰੇ ਡਰਦੇ ਨਹੀਂ ਉੱਠਦੇ ਸੀਗੇ, ਪਰ ਉਹ ਪੰਜਾਬ ਨੂੰ ਦੇਖ ਕੇ ਉਹ ਬੜੀ ਉਹਨਾਂ ਨੇ ਉਦੋਂ ਵੀ ਦਲੇਰੀ ਵਿਖਾਈ ਤੇ ਇਸ ਟਾਈਮ ਵੀ ਉਹ ਥਾਪੀਆਂ ਮਾਰੀ ਜਾਂਦੇ ਵੀ ਆਓ ਤੁਸੀਂ, ਤੁਹਾਡਾ ਸਵਾਗਤ ਕਰਾਂਗੇ।